ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਸਾਡੇ ਪਿੰਡ Sekha Kalan ਵਿਖੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਨੂੰ ਚਾਰ ਦਿਨ ਕ੍ਰਿਕਟ ਟੂਰਨਾਮੈਂਟ ਹੋ ਰਿਹਾ ਹੈ। ਅੱਜ ਆਖਰੀ ਦਿਨ ਹੈ ਤੇ ਮੈਂ ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਦੂਸਰੇ ਦਿਨ ਦੀਆਂ ਤੇ ਅੱਜ ਦੀਆਂ, ਭਾਵ ਸੋਲਾਂ ਤਰੀਕ ਦੀਆਂ ਤੇ ਸਤਾਰਾਂ ਦੀਆਂ ਕੁਝ ਝਲਕੀਆਂ ਦਿਖਾ ਰਿਹਾ ਹਾਂ। ਇਸ ਨੂੰ ਇਹਦਾ ਆਨੰਦ ਮਾਣਨਾ ਤੇ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਨਾ ਤੇ ਮੇਰੇ YouTube channel ਦੇ ਨੂੰ ਸਬਸਕ੍ਰਾਈਬ ਕਰਨਾ ਤੇ ਕਰਾਉਣਾ, ਇੰਨੀਆਂ ਕੁ ਬੇਨਤੀਆਂ ਕਬੂਲ ਕਰੋ।
ਪਾਸੇ ਖੇਡਿਆ ਜਾ ਰਿਹਾ। ਲਓ ਸਾਹਮਣੇ ਕਹਿੰਦੇ ਪੈਂਦੀ ਬਾਲ ਤੇ ਟਰਾਈ ਜਿਹੜੀ ਕੀਤੀ ਹੈ ਨੌਜਵਾਨ ਨੇ। ਜਿਹੜੇ ਸਕੋਰ ਦੇ ਪਾਸੇ ਕਹਿੰਦੇ ਗਰਾਊਂਡ ਵਿੱਚ ਇੱਕ ਦੇ ਵਾਧੇ ਕਹਿੰਦੇ ਕਰ ਦਿੱਤੇ ਆਪਣੀ ਟੀਮ ਦੇ ਲਈ ਨੌਜਵਾਨ ਨੇ। ਪਹਿਲਾ ਓਵਰ ਸਮਾਪਤ ਹੋ ਗਿਆ ਜਿਹੜੇ ਤੇਰਾਂ ਨੇ। ਲਓ ਅਗਲੇ ਪਾਸੇ ਕਹਿੰਦੇ ਤੇਰਾਂ ਸਕੋਰ ਰਹੇ। Bawa Bikramjit Singh ਜੀ ਯੂਕੇ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਜਿਨ੍ਹਾਂ ਦੇ ਵੱਲੋਂ ਕਹਿੰਦੇ ਸੈਕਿੰਡ ਪ੍ਰਾਈਜ਼ ਜਿਹੜਾ ਇਕਵੰਜਾ ਹਜ਼ਾਰ ਸਪਾਂਸਰ ਕੀਤਾ ਗਿਆ। Bawa Bikramjit Singh ਜੀ ਯੂਕੇ ਵਾਲੇ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ, ਜਿਹੜੇ ਮੇਲੇ ਦੇ ਮੇਨ ਸਪਾਂਸਰ ਨੇ। ਬਹੁਤ ਵੱਡਾ ਕਹਿੰਦੇ ਆਪਾਂ ਧੰਨਵਾਦ ਕਰਾਂਗੇ। ਲਓ ਅਗਲੇ ਪਾਸੇ ਕਹਿੰਦੇ ਬਾਲਾਂ ਜਿਹੜੀਆਂ ਕਹਿੰਦੇ ਪੈਂਦੀਆਂ ਨੇ ਬਣਾਉਣ ਦੇ ਮੇਰੇ ਵੀਰੋ।
ਲਾਸਲੇ ਪਾਸੇ ਕਿਤੇ ਕਮਾਲ ਵੱਖਰਾ ਦੇ ਵੱਡੇ ਖੇਡ ਮੇਲੇ ਦਾ ਬਹੁਤ ਬਹੁਤ ਕਿਤੇ ਧੰਨਵਾਦ। ਇਹਦੇ ਲਈ ਕਿਵੇਂ ਪਾਸੇ ਬਾਬਾ ਕਿਤੇ ਵਿਕਰਮ ਜੀ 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 ਯੂਕੇ ਵਾਲੇ, ਜਿਨ੍ਹਾਂ ਦਾ ਕਦੇ ਵੱਡਾ ਯੋਗਦਾਨ ਹੈ ਅੱਜ ਦੇ ਕਦੇ ਵੱਡੇ ਖੇਡ ਲਈ ਵੀ ਤੂੰ ਕਰੀ ਜਾਵਾਂਗੇ ਉਹਨਾਂ।
ਲਓ ਅਗਲੇ ਪਾਸੇ ਕਹਿੰਦੇ ਖਿਡਾਰੀ ਖੇਡ ਮੈਦਾਨ ਦੇ ਕਹਿੰਦੇ ਬਾਲਾਂ ਪਾਉਣ ਦੇ ਲਈ ਮੇਰੇ ਮਿੱਤਰੋ ਅਗਲੇ ਪਾਸੇ ਕਹਿੰਦੇ ਆ ਗਿਆ, ਐਨ ਸਿਰੇ ਦੀ ਬਾਲ ਕਰ ਦਿੱਤੀ ਹੈ ਖਿਡਾਰੀ। ਅਗਲੇ ਪਾਸੇ ਕਹਿੰਦੇ ਆ ਮੰਨਾ ਮੈਨੂੰ ਲੱਗਦਾ ਬਾਲਾਂ ਕਰ ਰਿਹਾ ਹੈ। ਇਧਰਲੇ ਪਾਸੇ ਜਗਰਾਵਾਂ ਵਾਲਾ ਮੰਨਾ ਮੇਰੇ ਮਿੱਤਰੋ ਇਧਰਲੇ ਪਾਸੇ ਕਹਿੰਦੇ ਬਾਲ ਪਾਉਣ ਦੇ ਲਈ ਕਰਾਰੀ ਵੱਧ ਆਇਆ ਅੱਜ।
ਇਹਦੇ ਪਾਸੇ ਕਿਤੇ ਸੋਨੂ ਆ ਮੁੰਡਾ ਸੱਠੀ ਭਾਈ ਦਾ, ਜਿਹਨੇ ਕਿਤੇ ਸਿੰਗਲ ਸਕੋਰ ਦਾ ਕਦੇ ਵਾਧਾ ਆਪਣੀ ਟੀਮ ਲਈ ਕਿਤੇ ਜੋੜ ਦਿੱਤਾ ਮੇਰੇ ਵੀਰੋ। ਬੱਲੇ ਬੱਲੇ ਕਿਤੇ ਖਿਡਾਰੀ ਜਿਹੜੇ ਕਿਤੇ ਕਰਵਾਈ ਉਹਨਾਂ ਨੇ ਵਧੀਆ ਕਹਿੰਦੇ ਰੌਣਕ ਨੇ ਮੇਰੇ ਵੀਰੋ। ਇਧਰਲੇ ਪਾਸੇ ਬਹੁਤ ਵੱਡਾ ਕਰੇ ਧੰਨਵਾਦ ਬਾਬਾ ਕਰੇ ਬਿਕਰਮ ਜੀ ਜੀ ਯੂਕੇ ਵਾਲੇ, ਜਿਹਨਾਂ ਦੀ ਕਿਤੇ ਬਹੁਤ ਵੱਡੀ ਸਪੋਰਟ ਅੱਜ ਦੇ ਵੱਡੇ ਖੇਡ ਮੇਲੇ ਮੇਰੇ ਵੀਰੋ। ਮੁੰਡੇ ਨਾਲ ਕਿਤੇ ਮੋਢੇ ਨਾਲ ਮੋਢਾ ਲਾ ਕੇ ਕਿਤੇ ਖੜੇ ਆ, ਬਹੁਤ ਵੱਡਾ ਕਿਤੇ ਧੰਨਵਾਦ। Sekha Kalan ਪਿੰਡ ਹੈ ਮੇਰੇ ਵੀਰੋ, ਧੰਤਰ ਬਾਬੇ ਰੁੱਖੜ ਦਾ ਦੀ ਬਹੁਤ ਵੱਡੀ ਕਿਤੇ ਕਿਰਪਾ ਹੈ ਇਸ ਕਿਤੇ ਨਗਰ ਦੇ ਉੱਪਰ ਤੇ ਵੱਡਾ ਖੇਡ ਮੇਲਾ ਕਿਤੇ ਚੱਲਦਾ ਆ। ਮੁੰਡਾ ਕਿਤੇ ਇਸ ਵੇਲੇ ਕਿਤੇ ਮੱਦੀਆ ਸਾਹੋ ਦੀ ਧਰਤੀ ਦਾ, ਪਿੰਟੂ ਵਰਗੇ ਜੱਗੀ ਵਰਗੇ ਮਾਨ ਨੇ ਸਾਡੀ ਕਿਤੇ ਜ਼ਿੰਦਗੀ ਦਾ ਮੇਰੇ ਵੀਰੋ ਤੇ ਤੁਰਦੇ ਕਿਤੇ ਹੁੰਦੇ ਆ, ਕਿਤੇ ਲੱਖਾਂ ਕਿਤੇ ਟਰੱਕ ਟ੍ਰੇਲਰ ਭਰਾ ਸਾਡਾ ਤੇ ਗੱਲਾਂ ਕਿਤੇ ਹੁੰਦੀਆਂ ਨੇ, ਪਰ ਬਾਹਰ ਕਿਤੇ ਟੋਟੀ ਦੀ ਹੋਣਗੇ ਤੁਰਦੇ ਸਿੰਗਲ ਸਕੋਰ ਦਾ ਕਿਤੇ ਵਾਧਾ।
ਲਾਓ ਉਧਰਲੇ ਪਾਸੇ ਕਹਿੰਦੇ ਇੱਕ ਸਿੰਗਲ ਸਕੋਰ ਦੇ ਵਾਧੇ ਜਿਹੜੇ ਕਹਿੰਦੇ ਹੋ ਚੁੱਕੇ ਮੇਰੇ ਵੀਰੋ। ਇਧਰ ਮੰਨਾ ਕਹਿੰਦਾ ਕਹਿੰਦੇ ਠੱਠੀ ਭਾਈ ਵਾਲਾ ਜੋ ਖਿਡਾਰੀ ਕਹਿੰਦੇ ਮੈਦਾਨ ਦੇ ਵਿੱਚ ਉਧਰਲੇ ਪਾਸੇ ਕਹਿੰਦੇ ਸਾਹਮਣਾ ਕਰਦਾ ਹੋਇਆ ਹੈ। ਪੈਂਦੀ ਬਾਲ ਤੇ ਟਰਾਈ ਜਿਹੜੀ ਕੀਤੀ, ਓਵਰ ਸਮਾਪਤ ਆ। ਦੋ ਓਵਰ ਬਾਅਦ ਜਿਹੜੇ ਸਕੋਰ ਕਹਿੰਦੇ ਬਾਈ ਬਣ ਗਏ ਨੇ।
ਲਾਲ ਸੋਹਣੇ ਦੋ ਓਵਰ ਤੋਂ ਬਾਅਦ ਕਹਿੰਦੇ ਬਣ ਗਏ ਨੇ ਬਾਈ। ਇਧਰਲੇ ਪਾਸੇ ਕਹਿੰਦੇ ਤੀਜੇ ਓਵਰ ਦੀਆਂ ਬੋਲਾਂ ਬੋਲੀ।
ਫੇਰ ਬਾਲਾਂ ਪਾਉਣ ਦੇ ਲਈ ਮੇਰੇ ਮਿੱਤਰੋ ਇਧਰਲੇ ਪਾਸੇ ਕਹਿੰਦੇ ਵਾਧਾ ਹੋਇਆ।
ਲਾਸ ਨੇ ਬੋਲਾਂ ਕਦੇ ਤਾਂ ਉਹਨਾਂ ਨੂੰ ਸੋਕੇ ਨੂੰ ਹੋਇਆ ਨੁਕਸਾਨ ਦੀ ਜਿੰਦਾ ਕੇ ਖੜ ਕਰਕੇ ਕਈ ਬੰਦੇ ਰਜਾਰੀ ਲੱਗੇ ਡੁੱਬ ਗਏ, ਕਈ ਪੱਥਰਾਂ ਨਾਲ ਲਾ ਕੇ ਤਰ ਗਏ। ਰਾਤਾਂ ਕਾਲੀਆਂ ਨੇ ਖੋਲੇ ਮੇਰੇ ਸੁਪਨੇ, ਚੰਨ ਨੂੰ ਠੰਡਾ ਧੁੱਪ ਕਰ ਗਈ, ਉਹਨਾਂ ਬੋਲ ਕੇ ਨਹੀਂ ਹੋਇਆ ਕੁਝ ਪਾਰਸਾ।
ਤੇ ਜਿੰਨਾ ਸਾਡੀ ਚੁੱਪ ਕਰ ਗਈ। ਆ ਖਿਡਾਰੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਜੱਸੂ ਮੇਰੇ ਵੀਰੋ ਬਾਲਾਂ ਕਹਿੰਦੇ ਪਾਉਣ ਦੇ ਲਈ ਵਧਿਆ ਹੋਇਆ। ਦੂਜੇ ਪਾਸੇ ਕਹਿੰਦੇ ਖਿਡਾਰੀ ਫੇਰ ਕਹਿੰਦੇ ਤਿਆਰ ਹੈ ਮੇਰੇ ਵੀਰੋ। ਇਹ ਆ ਕਹਿੰਦੇ ਠੱਠੀ ਭਾਈ ਵਾਲਾ, ਇਹ ਆ ਕਹਿੰਦੇ ਠੱਠੀ ਭਾਈ ਵਾਲਾ, ਭਾਈ ਵਾਲਾ ਸਵਾਲ ਕਰੀ ਜਾਂਦਾ ਮੇਰੇ ਮਿੱਤਰੋ।
ਠੱਠੀ ਸਰਾ ਕਰੀ ਜਾਂਦਾ ਕਿਤੇ ਸੋਨੂ ਮੇਰੇ ਵੀਰੋ ਠੱਠੀ ਭਾਈ ਵਾਲਾ, ਗੱਲਾਂ ਕਦੇ ਲਾਦੀਆਂ ਟਿਕਾਣੇ ਬਾਹਰ ਕਿਤੇ ਪੌਲੀ ਜੱਸੂ ਕਿਤੇ ਤਿਆਰ ਹੈ। ਉਹ ਮੁੰਡਾ ਕਿਤੇ ਲੰਮੇ ਜੱਟਪੁਰ ਦੀ ਕਿਤੇ ਧਰਤੀ ਦਾ ਔਰ ਠੱਠੀ ਭਾਈ ਵਾਲਾ ਕਹਿੰਦਾ ਵੀ ਜਿਹੜੀ ਤੂੰ ਵਾਰ ਵਾਰ ਪੜੀ ਨਾ ਉਹ ਤੇ ਵੀ ਛੱਕਾ ਮਾਰਨਾ ਆਪਾਂ ਹੋ ਜਾਣਗੇ ਕਰਦੇ ਗੱਲਾਂ ਕਰੇ ਲੱਗੜੀਆਂ ਟਿਕਾਣੇ। ਆਓ ਸਾਹਮਣੇ ਕਿਤੇ ਸਵਾਲ ਵੱਖਰਾ ਅੱਜ ਕਿਤੇ ਵੱਡੇ ਮੇਲੇ ਦਾ ਇਹ ਵੀ ਕਿਤੇ ਸੋਨੂ ਆ ਠੱਠੀ ਭਾਈ ਵਾਲਾ ਤੇ ਗੱਲਾਂ ਕਰੇ ਲਾਈ ਉਹਨਾਂ ਟਿਕਾਣੇ ਮੇਰੇ ਵੀਰੋ। ਪੈਂਦੀ ਬਾਲ ਦੇ ਪਾਸੇ ਜੱਸੂ ਤੇ ਸੋਨੂ, ਜੱਸੂ ਤੇ ਸੋਨੂ, ਉਹ ਬੱਲੇ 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 ਕਹਿੰਦੇ ਕਮਾਲ ਹੀ ਕਹਿੰਦੇ ਕਰ ਦਿੱਤੀ ਆ।
ਉਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੰਮੇ ਜੱਟਪੁਰੇ ਦੀ ਧਰਤੀ ਦਾ ਕਹਿੰਦੇ ਲੁਧਿਆਣੇ ਵਾਲਾ ਇਹ ਕਹਿੰਦੇ ਜੱਸੂ ਆ ਮੇਰੇ ਮਿੱਤਰੋ, ਜਿਹੜਾ ਇਧਰਲੇ ਪਾਸੇ ਕਹਿੰਦੇ ਗੱਲ ਟਿਕਾਣੇ ਲਾ ਰਿਹਾ। ਵੱਡੀਆਂ ਕਹਿੰਦੇ ਗੋਪੀ ਵਰਗੇ ਤਕੜਾ ਖੇਡਦੇ ਆ। ਆਰ ਪਾਸੇ ਕਹਿੰਦੇ ਫੇਰ ਪੈਂਦੀ ਬਾਲ ਆਹ ਟਰਾਈ ਕਹਿੰਦੇ ਕੀਤੀ ਆ ਨੌਜਵਾਨ ਨੇ, ਜਿਹੜੇ ਸਕੋਰ ਕਹਿੰਦੇ ਮੈਦਾਨ ਦੇ ਵਿੱਚ ਆ ਇਧਰੇ ਕਹਿੰਦੇ ਵਾਧੇ ਕਰ ਦਿੱਤੇ ਆ। ਯਾਨੀ ਸਾਹੋ ਵਾਲਿਆ ਹੁਣ ਖੰਡਾ ਖੜਕਣਾ ਚਾਹੀਦਾ, ਪਤਾ ਲੱਗੇ ਵੀ ਅੱਜ ਮੇਲਾ ਜਿਹੜਾ ਆਹ ਸੇਖੇ ਦੇ ਵਿੱਚ ਚੱਲਦਾ, ਆਪਣਾ ਗੁਆਂਢ ਪਿੰਡ ਆ। ਆਓ ਸਾਹਮਣੇ ਕਹਿੰਦੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ।
ਆਹ ਸਾਹਮਣੇ ਕਹਿੰਦੇ ਧਰਤੇ ਕਹਿੰਦੇ ਕਰਵਾਉਣੇ ਪੈਣੇ ਆ। ਪਹਿਲੀ ਵਾਰ ਉਹ ਬੱਲੇ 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 ਸਾਹੋ ਵਾਲਾ ਅਰਸ਼ੀ ਕਹਿੰਦੇ ਮੇਰੇ ਵੀਰੋ, ਜਿਹਨੇ ਕਿਤੇ ਚਾਰ ਸਕੋਰ ਦੇ ਵਾਧੇ ਆਪਣੀ ਟੀਮ ਲਈ ਕਿਤੇ ਜੋੜ ਦਿੱਤਾ ਹੈ। ਇਹ ਆ ਕਹਿੰਦੇ ਅਰਸ਼ ਹੋਵੇ ਮੁੰਡਾ ਸਾਹੋ ਦੀ ਧਰਤੀ ਦਾ, ਇਧਰਲੇ ਪਾਸੇ ਕਹਿੰਦੇ ਕਮਾਲ ਕਰ ਗਿਆ।
ਹਾਂਜੀ ਦੱਸੋ ਬਾਈ ਜੀ, ਕਿੰਨੇ ਹੋ ਗਏ ਜੀ?
ਚੌਂਤੀ ਹੋ ਗਏ।
ਕਿੰਨੇ ਓਵਰ?
ਇੱਕ ਪਈ ਹੈ ਜੀ ਤੀਜੇ ਓਵਰ ਦੀ।
ਲੈ ਵੀ ਇਧਰਲੇ ਪਾਸੇ ਓਵਰ ਤੇ ਹੋ ਗਿਆ, ਉਹ ਕਹਿੰਦੇ
ਹੋ ਗਿਆ ਹੋ ਗਿਆ ਹੋ ਗਿਆ।
ਚੌਂਤੀ ਹੋ ਗਏ ਜੀ, ਚੌਂਤੀ ਹੋ ਗਏ।
ਨੇ ਹੋਣੀ ਤੁਰ ਕੇ ਖੇਡ ਦੇ ਮੈਦਾਨ ਵਿੱਚ।
ਇੱਕ ਮਿੰਟ, ਇੱਕ ਮਿੰਟ ਬਾਈ, ਨਵੀਂ ਬਾਲ ਨਾ ਕਰਵਾਈ ਹਲੇ। ਕਿੰਨੇ ਦੀ ਪਲਾਂਟੀ ਹੈ ਬਾਈ? ਲੈ ਵੀ ਬੱਬੂ, ਦੋ ਸਕੋਰ ਦੀ ਪਲਾਂਟੀ ਹੈ ਜ਼ਿਆਦਾ ਬਾਈ ਨਹੀਂ ਕਹਿੰਦੇ ਲੋਰ ਚੇਂਜ ਕਰ ਲਓ, ਤੇ ਨਹੀਂ ਫਿਰ ਦੋ ਦੀ ਪਲਾਂਟੀ ਹੈ। ਕਾਲੀ ਲੋਰ ਪਾ ਲਓ ਵੀਰੇ, ਜੀਵਨ ਵਾਲੀ ਪਾ ਲਾ ਕਾਲੀ ਲੋਰ।
ਲਾਸ ਦੇ ਬਾਲ ਬੋਲੀ ਕਹਿੰਦੇ ਗੱਭਰੂ ਕਹਿੰਦੇ ਫਿਰ ਕਹਿੰਦੇ ਖਿਡਾਰੀ ਤਿਆਰ ਪਰ ਤਿਆਰ ਆ ਮੇਰੇ ਵੀਰੋ। ਪੈਂਦੀ ਬਾਲ ਤੇ ਚੜਕੜਾ ਕਰੇ ਬੋਦੀ।
ਲਓ ਸਾਹਮਣੇ ਕਹਿੰਦੇ ਨਵੀਂ ਨੇ ਬਾਲ ਕੀਤੀ ਹੈ, ਪਰ ਉਧਰਲੇ ਬਾਲ ਜੀਵਨ ਨੂੰ ਨਹੀਂ ਸਮਝ ਲੱਗਦੀ। ਕੋਈ ਹੋਰ ਲਾਓ ਯਾਰ ਸਾਧੂ ਬਾਈ, ਕੋਈ ਲੈਗ ਅੰਪਾਇਰ ਲਾਓ ਯਾਰ। ਬਾਈ ਬਣ ਕੇ ਲੈਗ ਅੰਪਾਇਰ ਚੇਂਜ ਕਰੀਏ ਆਪਾਂ। ਇਹ ਕਿਰਪਾ ਕਰਕੇ ਮੇਰੀ ਬੇਨਤੀ ਹੈ ਯਾਰ, ਮੈਚ ਬਹੁਤ ਵਧੀਆ ਨੇ, ਪੋਲ ਕਲੀਅਰ ਮੈਚ।
ਲਾਸ ਦੇ ਬਾਲ ਬੋਲੀ ਕਹਿੰਦੇ ਮੁੰਡਾ ਕਹਿੰਦੇ ਤਿਆਰ ਆਏ ਆਹ ਸਾਹਮਣੇ ਕਹਿੰਦੇ ਕੀਤੀ ਹੈ ਭਾਈ, ਪਰ ਸਿਰੇ ਦੀਆਂ ਬਾਲਾਂ ਕਹਿੰਦੇ ਮੁੰਡੇ ਮੈਦਾਨ ਦੇ ਕਹਿੰਦੇ ਕਰ ਦਿੱਤੀਆਂ ਨੇ। ਚੜਕੜਾ ਕਹਿੰਦੇ ਬੋਦੀ ਕਹਿੰਦੇ ਸਾਹਮਣਾ ਕਹਿੰਦੇ ਕਰ ਰਹੇ ਮੈਦਾਨ ਦੇ ਵਿੱਚ। ਟੱਕਰ ਕਹਿੰਦੇ ਆਲੇ ਦਰਜੇ ਦੀ ਹੈ। ਆਹ ਮੈਚ ਕਹਿੰਦੇ ਚੋਟੀ ਦਾ, ਪਰ ਬਾਲਾਂ ਬੋਲਦੀ ਕਹਿੰਦੇ ਨਵੀਂ ਆ ਮੁੰਡਾ।
ਲੈ ਵੀ ਚੜਕਣ ਆ ਜਾ, ਬੱਲੇ ਬੱਲੇ ਕਰਾਉਣੀ ਪੈਣੀ ਇਹਨੇ, ਬੋਦੀ ਕਹਿੰਦੀ ਹੈ ਦੁਨੀਆ। ਨਿੱਕੀ ਉਮਰ ਦੇ ਵਿੱਚ ਕਹਿੰਦੇ ਵੱਡਾ ਨਾਮ ਹੈ ਖਿਡਾਰੀ ਦਾ। ਲਓ ਸਾਹਮਣੇ ਉਧਰਲੇ ਪਾਸੇ ਬੱਲੇ ਬੱਲੇ, ਜੁੜ ਗਏ ਨੇ ਚਾਰ, ਉਹ ਜੁੜ ਗਏ ਨੇ ਚਾਰ ਮੇਰੇ ਮਿੱਤਰੋ।
ਉਹ ਬੱਲੇ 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 ਬੱਲੇ,
ਲੈ ਵੀ ਨਵੀਂ ਜਾਦੂ ਤੇਰਾ ਯਾਰ ਬੈਠਾ ਕੈਨੇਡਾ, ਕਹਿੰਦਾ ਵੱਡੇ ਮਾਰ ਕਰ ਦਿਆਂਗੇ, ਇਹ ਨਾ ਹੋਵੇ ਕਿਤੇ ਚੜਿੱਕ ਵਾਲਾ ਅੱਜ ਤੈਨੂੰ ਤੀਹ ਪੈਂਤੀ ਦੇ ਛੱਡੇ। ਇਹ ਬੋਦੀ ਹੈ ਮੇਰੇ ਮਿੱਤਰੋ, ਚੜਿੱਕ ਦੀ ਧਰਤੀ ਦਾ।
ਲਾਸ
ਵੀ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ।
ਇਹਨੂੰ ਦੇ ਕਹੋ ਦੇ ਕੰਡੇ ਪਹਿਲੀ ਤੇ ਕੱਢਿਆ ਇਹ ਕਿਤੇ ਬੋਦੀਆ ਚੜਕੜਾ ਜਿਹਨੇ ਕਿਤੇ ਟਾਈ ਕਿਤੇ ਚਾਰ ਦੇ ਵੱਧ ਕਿਤੇ ਨੇ।
ਵਾਕਈ ਸ਼ਾਨ ਕਹਿੰਦੇ ਵੇਖਣ ਵਾਲੇ ਹੁੰਦੇ ਮੁੰਡੇ ਦੇ, ਚਾਰ ਚੁਫੇਰੇ ਤੋਂ ਸ਼ਾਨ ਖੇਡਦਾ ਨਾ ਤੇ ਏਦਾਂ ਲੱਗਦਾ ਜਿਵੇਂ ਵੀਡੀਓ ਗੇਮ ਚੱਲੀ ਜਾਂਦੀ ਹੋਵੇ, ਏਦਾਂ ਲੱਗਦਾ ਇਹਦੇ ਚੜਿੱਕ ਵਾਲਾ ਕਹਿੰਦੇ ਬੋਦੀ ਖੇਡਦਾ ਹੋਵੇ, ਕੱਲੇ ਕੱਲੇ ਬੋਲਰ ਨੂੰ ਕਹਿੰਦੇ ਨਿੱਕਾ।
ਕਹਿੰਦੇ ਆਪਣੀ ਟੀਮ ਲਈ ਚਾਰ ਦੇ ਕਹਿੰਦੇ ਵੱਧ ਕਿਤੇ ਜੁੜਦੇ। ਮੈਂ ਵੀ ਇਸ਼ਾਰਾ ਕਰ ਕਰੋ, ਬੇਨਤੀ ਹੈ ਸਾਡੀ।
ਲੈ ਵੀ ਸਿਮਰੇ ਇਸ਼ਾਰਾ ਕਰਦਿਆ ਕਰੋ, ਸਕੋਰ ਜੁੜ ਗਏ ਨੇ ਚਾਰ ਮੇਰੇ ਮਿੱਤਰ ਨੂੰ। ਲੈ ਵੀ ਕਿੰਨੇ ਬਣ ਗਏ ਬਾਈ ਸਕੋਰ ਇੱਕ ਓਵਰ ਤੋਂ ਬਾਅਦ?
ਦੂਜੀ ਬਾਲ ਤੇ ਕੀ ਸੀ?
ਹਾਂਜੀ।
ਸਾਹਮਣੇ ਕਿਤੇ ਮਕਾਨ ਦਾ ਮੁੰਡਾ ਤਲਵੰਡੀ ਭੰਗੇਰੀ ਦੀ ਕਿਤੇ ਧਰਤੀ ਦਾ, ਜਿਹੜੇ ਕਿਤੇ ਸਾਹਮਣਾ ਕਿਤੇ ਕਰਨਾ ਮੈਦਾਨ ਦੇ ਵਿੱਚ। ਆਹ ਟੱਕਰ ਦੇ ਕਿਤੇ ਟੱਕਰ ਕਹਿੰਦੇ ਵੇਖਣ ਵਾਲਾ ਮੇਰੇ ਵੀਰੋ, ਵੱਡੇ ਸਟਾਰਾਂ ਦੀ ਕਿਤੇ ਟੱਕਰ ਆ। ਜੋਤੀ ਆ ਗਿਆ ਸਾਹਮਣੇ ਮੈਦਾਨ ਦੇ ਵਿੱਚ।
ਤਿੰਨ ਟੂਰਨਾਮੈਂਟ ਹੁਣ ਹੁੰਦੇ ਨੇ।
Send it to the
ਪਹਿਲਾਂ ਵਾਲੀਬਾਲ ਦਾ ਹੋ ਗਈ
Dad, we're watching you on the T V, look.
ਹੋਇਆ ਹੈ ਤੇ ਦੂਸਰਾ ਕ੍ਰਿਕਟ ਦਾ ਤੇਰਾਂ, ਚੌਦਾਂ, ਪੰਦਰਾਂ।
ਤੇ ਜੋਤ ਕਿਹੜਾ ਰੁਪਈਆ ਜਿਹੜਾ ਗਿਆਰਾਂ ਸੌ ਰੁਪਏ ਲਾਵੇਗਾ, ਵੱਡੇ ਮਾਰ ਹੋਣਗੇ। ਲਓ ਪ੍ਰੀਤ ਦੇ ਮੇਰੇ ਪਾਸੇ ਕਹਿੰਦੇ ਬਾਹਮਣ ਵਾਲੀ ਧਰਤੀ ਦਾ ਪੈ ਗਈ ਬਾਲ ਮੇਰੇ ਮਿੱਤਰੋ, ਲੱਗਣਾ ਜੋ
ਸਵਾਦ ਖੇਡ ਕ੍ਰਿਕਟ ਦਾ, ਆਓ ਸਵਾਦ ਖੇਡ ਕ੍ਰਿਕਟ ਦਾ। ਆਓ ਕਹਿੰਦੇ ਮੇਰੇ ਵੀਰ ਉਧਰਲੇ ਪਾਸੇ ਸਿਰਾ ਲੱਗਿਆ ਪਿਆ ਹੈ। ਆਓ ਸਿਰਾ ਹੋਵੇ ਵੀ ਗੌਰਾ, ਟੀਮਾਂ ਕਹਿੰਦੇ ਟੌਪ ਦੀਆਂ ਖੇਡਦੀਆਂ ਨੇ। ਇਧਰ ਕਹਿੰਦੇ ਮੇਰੇ ਮਿੱਤਰੋ ਬਾਰਾਂ ਬਾਰਾਂ ਹੋ ਰਹੀ ਆ। ਖਿਡਾਰੀ ਕਹਿੰਦੇ ਫੇਰ ਮੈਦਾਨ ਦੇ ਵਿੱਚ ਬਾਲਾਂ ਕਹਿੰਦੇ ਪਾਉਣ ਲਈ ਭਰਿਆ ਹੋਇਆ, ਐਨ ਚੋਟੀ ਦੇ ਵੱਲ ਖੇਡਦੇ ਆ। ਇਹ ਸਰਪੰਚ ਦਾ ਜਤਾਰਾ ਤੇ ਸਾਡੇ ਭਰਾ ਉਧਰਲੇ ਪਾਸੇ ਕਹਿੰਦੇ ਆ ਰੁਪਈਆ ਪੰਜ ਸੌ ਦਿੱਤਾ ਜਾਣਾ। ਤੇਜ ਮਿੱਤਰ ਵਰਗੇ, ਸੱਤੇ ਵਰਗੇ, ਆਹ ਕਹਿੰਦੇ ਸੋਨੂ ਵਰਗੇ ਕਹਿੰਦੇ ਆ ਰੁਪਈਆ ਕਹਿੰਦੇ ਪੰਜ ਸੌ ਦਿੱਤਾ ਜਾਣਾ। ਕੁੱਲ ਮਿਲਾ ਕੇ ਸੋਲਾਂ ਸੌ ਹੋ ਗਿਆ। ਇਧਰਲੇ ਪਾਸੇ ਕਹਿੰਦੇ ਪ੍ਰੀਤ, ਆਹ ਮੇਰੇ ਵੀਰੋ ਕਹਿੰਦੇ ਬਾਹਰ ਵਾਈਡਾ। ਇਹ ਵੀ ਕਿੰਨੀਆਂ ਬਾਲਾਂ 'ਚ ਕਿੰਨੇ ਰਹਿ ਗਏ? ਕਰੀ ਕਿ ਕੋਈ ਜਾਣਕਾਰੀ ਦਿਓ ਜੇ ਮਾੜੀ ਜੀ, ਕਿੰਨੀਆਂ ਬਾਲਾਂ 'ਚ ਕਿੰਨੇ ਰਹਿ ਗਏ?
ਹੈਲੋ, ਨੌ ਰਹਿ ਗਏ, ਪੰਜ ਬਾਲਾਂ।
ਲਓ ਉਧਰਲੇ ਪਾਸੇ ਕਹਿੰਦੇ ਪੰਜ ਬਾਲਾਂ ਦਾ ਉਹ ਖੰਡਾ ਖੜਕ ਗਿਆ ਮੇਰੇ ਯਾਰ। ਇਧਰਲੇ ਪਾਸੇ ਕਹਿੰਦੇ ਆ ਗਿਆ ਫੇਰ ਆਓ ਪ੍ਰੀਤ ਮੇਰੇ ਮਿੱਤਰੋ, ਜਿਹੜੇ ਨੌ ਰਹਿ ਗਏ ਚਾਰਾਂ ਬਾਲਾਂ 'ਚ। ਇਧਰਲੇ ਪਾਸੇ ਕਹਿੰਦੇ ਨੌ ਰਹਿ ਗਏ ਮੇਰੇ ਵੀਰੋ, ਸਕੋਰ ਜਿਹੜੇ ਆਓ ਸਾਹਮਣੇ ਕਹਿੰਦੇ ਚਾਰਾਂ ਬਾਲਾਂ ਦਾ ਵੱਖਰਾ ਸਵਾਦ ਆ ਇਹਦੇ ਮੇਲੇ ਦਾ ਮੇਰੇ ਮਿੱਤਰੋ। ਆਓ ਟੀਮਾਂ ਕਹਿੰਦੇ ਖੇਡਦੀਆਂ ਨੇ ਤੇ ਪਤਾ ਲੱਗਦਾ ਕਹਿੰਦੇ ਉਧਰ ਸੋਲ ਸਾਡਾ ਵੀਰ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਬਹੁਤ ਵੱਡਾ ਕਹਿੰਦੇ ਧੰਨਵਾਦ ਕਰਾਂ, ਗੱਲਾਂ ਹੋ ਰਹੀਆਂ ਮੇਰੇ ਮਿੱਤਰੋ। ਰਹਿ ਗਏ ਜਿਹੜੇ ਉਧਰਲੇ ਪਾਸੇ ਆਹ ਸਕੋਰ ਜਿਹੜੇ ਕਹਿੰਦੇ ਉਹ ਮੈਦਾਨ ਦੇ ਕਹਿੰਦੇ ਮੇਰੇ ਵੀਰ ਉਧਰਲੇ ਪਾਸੇ ਕਹਿੰਦੇ ਨੌ, ਜਿਹੜੇ ਚਾਰ ਬਾਲਾਂ 'ਚ ਨੌ ਰਹਿ ਗਏ, ਚਾਰ ਬਾਲਾਂ 'ਚ ਨੌ ਰਹਿ ਗਏ। ਆਓ ਮੇਰੇ ਵੀਰ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਹੁਣ ਕਹਿੰਦੇ ਚਾਰ ਬਾਲਾਂ 'ਚ ਨੌ ਰਹਿ ਗਏ। Bawa Bikramjit Singh ਜੀ ਯੂਕੇ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਮੇਲੇ ਨੂੰ ਕਰਵਾਉਣ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਇਧਰ ਬੱਲੇ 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 ਬੱਲੇ, ਤਿੰਨਾਂ ਬਾਲਾਂ ਤੇ ਤਿੰਨ ਰਹਿ ਗਏ ਆ। ਇਧਰੇ ਪਾਸੇ ਕਹਿੰਦੇ ਮੇਰੇ ਵੀਰੋ ਜਿਹੜੇ ਤਿੰਨਾਂ ਬਾਲਾਂ ਦੇ ਕਹਿੰਦੇ ਤਿੰਨ ਰਹਿ ਗਏ ਆ। ਨਜ਼ਾਰਾ ਵੱਖਰਾ ਵੱਜਿਆ ਹੋਇਆ ਆ, ਮੇਲਾ ਕਹਿੰਦੇ ਟਾਪਰਾ ਚੱਲਦਾ। ਇਧਰ ਕਿੰਦਾ ਕੈਨੇਡਾ ਦੇ ਕਾਲੂ, ਉਧਰ ਕਹਿੰਦੇ ਕੁਨਾਲ ਸ਼ਰਮਾ ਵੀ ਟਰੈਕਟਰ ਦਾ ਜੇਤੂ ਆ। ਵਾਰ ਨੂੰ ਚਾਣੇ ਵਾਲਾ ਆ ਗਿਆ, ਉਹ ਵੀ ਕਹਿੰਦੇ ਦੋ ਟਰੈਕਟਰਾਂ ਦਾ ਜੇਤੂ, ਗੱਡੀ ਦਾ ਜੇਤੂ ਆ। ਇਧਰ ਕੌਣ ਆ ਗਿਆ ਵੇਖੀਏ ਤੇ ਮਾਲੀ ਵਾਲਾ ਦੇ ਗਰਾਊਂਡ ਵਾਲੇ ਪਾਸੇ ਐਂਟਰੀ ਕੀਤੀ ਹੈ। ਆਹ ਆ ਗਿਆ ਢਾਬਾ ਦੀ ਧਰਤੀ ਦਾ ਸ਼ਾਂਤੀ ਮੇਰੇ ਵੀਰੋ। ਇਹ ਮੁੰਡਾ ਗੱਡੀ ਵੀ ਜਿੱਤਿਆ ਤੇ ਕਹਿੰਦੇ ਟਰੈਕਟਰ ਵੀ ਜਿੱਤਿਆ। ਇੱਥੇ ਰੱਖ ਦੋ ਟਰੈਕਟਰ ਕਹਿੰਦੇ ਵਾਰਨਰ ਦੇ, ਇੱਕ ਢਾਬਾ ਦਾ ਟਰੈਕਟਰ, ਤਿੰਨ ਇੱਕ ਟਰੈਕਟਰ ਉਧਰਲੇ ਪਾਸੇ ਕਹਿੰਦੇ ਮੇਰੇ ਵੀਰੋ ਮੰਡ ਵਾਲੀ ਦਾ, ਚਾਰ ਟਰੈਕਟਰ ਤੇ ਇੱਕ ਕਹਿੰਦੇ ਟਰੈਕਟਰ।
ਸਾਡਾ ਵੀਰ ਹੈ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ। ਲਓ ਬੱਲੇ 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 ਹੋ ਗਈ ਹੈ ਲੁਧਿਆਣੇ ਵਾਲਾ, ਲੁਧਿਆਣੇ ਵਾਲਾ। ਪਰ ਇਧਰਲੇ ਪਾਸੇ ਬਾਹਰ ਕਹਿੰਦੇ ਨੋ ਹੋ ਗਈ ਹੈ ਮੇਰੇ ਮਿੱਤਰੋ। ਮੰਡ ਵਾਲੇ ਦੀ ਧਰਤੀ ਦਾ ਕਹਿੰਦੇ ਇਸ ਸਮੇਂ ਗੋਪੀ ਤਿਆਰ ਬਰ ਤਿਆਰ ਹੈ। ਲੈ ਵੀ ਉਹ ਚਾਰਾਂ ਵਾਲਿਆ।
ਆਹ ਜਿਹੜਾ ਆਖਰੀ ਦਿਨ ਹੈ ਤੇ ਇਹ ਤੋਂ ਬਾਅਦ ਅੱਠ ਮੈਚ ਹੋਰ ਹੋਣੇ ਹੈ।
ਹੈਲੋ, ਤਰਾਨਵੇਂ ਦਾ ਟਾਰਗੇਟ ਹੈ, ਤਰਾਨਵੇਂ।
ਅੱਜ ਬਹੁਤ ਹੀ ਰੌਣਕ ਹੈ, ਹੌਲੀ ਹੌਲੀ ਰੌਣਕ ਵਧੀ ਜਾ ਰਹੀ ਹੈ।
ਗੋਪੀ ਦੇ ਛਿਹੱਤਰ।
ਉਹ ਸਪੀਕਰ ਤੋਂ ਮਾੜਾ ਜਿਹਾ ਪਾਸ ਪਰੇ ਨੂੰ ਹੋ ਕੇ ਬਹਿ ਜਾਓ। ਉਹ ਸਪੀਕਰ ਤੋਂ ਪਰੇ ਨੂੰ ਹੋ ਜਾਓ। ਉਹ ਤੁਸੀਂ ਸੁਣ, ਤੁਸੀਂ ਪਹਿਲਾਂ ਸੁਣਨਾ ਕਿਹੜਾ ਇਹ ਕਹਿੰਦੇ ਆਪਸ ਵਿੱਚ ਨਹੀਂ ਕੁਛ ਸੁਣਨਾ।
ਕੁਆਟਰ ਫਾਈਨਲ ਮੈਚ ਉਹ ਮੇਰੇ ਵੀਰੋ ਖੇਡਿਆ ਜਾਵੇਗਾ। ਲੈ ਵੀ ਜੀਵਨ, ਹੁਣ ਤੂੰ ਪਾਣੀ ਪਿਲਾ ਸਕਦਾ ਹੈ ਕਿਉਂਕਿ ਟਾਈਮ ਲੱਗ ਰਿਹਾ। ਵੀਰ ਸਾਡੇ ਆ ਡਿਊਟੀਆਂ ਸਾਹਮਣੇ ਨੇ। ਜੀਵਨ ਧਾਕਾ ਭਾਈ ਮਾਲੇ ਵਾਲੇ ਸਾਡਾ ਬਾਬਾ ਜੀ ਤੇ ਨਾਲ ਕਰਨ ਸਾਡਾ ਵੀਰ ਹੈ ਕੋਟ ਈਸੇ ਖਾਂ ਵਾਲਾ। ਬਾਨਵੇਂ ਤੋਂ ਕਹਿੰਦੇ ਤਰਾਨਵੇਂ ਦਾ ਟਾਰਗੇਟ ਹੈ। ਮੈਚ ਬਹੁਤ ਤਕੜੇ ਖੇਡੇ ਜਾ ਰਹੇ ਨੇ ਮੇਰੇ ਵੀਰੋ। ਹਾਂਜੀ, ਸ਼ੰਟੀ ਨਾਮ ਹੈ। ਇੱਕ ਕਹਿੰਦੇ ਅਫਟਰਾ ਗੱਡੀ ਜਿੱਤੀ ਆ ਮੁੰਡੇ ਨੇ ਇਹਨੇ ਬਾਨਵੇਂ ਦੇ ਮੇਲੇ ਦੇ ਤੋਂ, ਇੱਕ ਕਹਿੰਦੇ ਟਰੈਕਟਰ ਜਿੱਤਿਆ ਮੁੰਡੇ ਨੇ। ਦੁਨੀਆ ਦੇ ਮਹਾਨ ਨੇ, ਦੁਨੀਆ ਦੇ ਟੱਪਰ ਖਿਡਾਰੀ, ਦੁਨੀਆ ਦੇ ਕਹਿੰਦੇ ਰੁਸਤਮੰਦ ਪਲੇਅਰ ਜਿਹੜੇ ਮੈਦਾਨ ਦੇ ਵਿੱਚ। ਪਹਿਲੀ ਬਾਲ ਤੇ ਛੱਕਾ, ਪਹਿਲੀ ਬਾਲ ਤੇ ਵਿਕਟ, ਰੁਪਈਆ ਦੋ ਸੌ ਦਿੱਤਾ ਜਾਵੇਗਾ। ਸਾਡਾ ਭਰਾ ਤੇਜਵਿੰਦਰ ਕੈਨੇਡਾ, ਨਾਲ ਕਹਿੰਦੇ ਸੱਤਾ ਆਸਟ੍ਰੇਲੀਆ, ਸੋਨੂ ਕੈਨੇਡਾ ਤੇ ਜਸਕਰਨ ਕੈਨੇਡਾ, ਇਹਨਾਂ ਵੀਰਾਂ ਦੇ ਵੱਲੋਂ ਰੁਪਈਆ ਦੋ ਸੌ ਮੇਰੇ ਵੀਰੋ। ਕਹਿੰਦੇ ਇਹ ਢਾਬਾ ਵਾਲੇ ਸ਼ੰਟੀ ਲਈ ਹੈ। ਲਓ ਸਾਹਮਣੇ ਫਿਰੋਜ਼ਪੁਰੀਆ ਕਹਿੰਦੇ ਇਸ ਸਮੇਂ ਫੇਰ ਜਿਹੜਾ ਤਿਆਰ ਬਰ ਤਿਆਰ ਹੈ। ਪਹਿਲੀ ਬਾਲ ਦੇ ਢਾਬਾ ਵਾਲਾ ਕਹਿੰਦੇ ਸ਼ੰਟੀ ਇਸ ਸਮੇਂ ਜਿਹੜਾ ਕੋਸ਼ਿਸ਼ ਕਰ ਰਿਹਾ, ਦੂਜਾ ਛੱਕਾ ਕਹਿੰਦੇ ਲਗਾਤਾਰ ਮੁੰਡੇ ਨੇ ਮਾਰ ਦਿੱਤਾ। ਅੱਜ ਬਿੱਟੂ ਸਾਡੇ ਭਰਾ ਦਾ ਵਾਲੀਬਾਲ ਪਲੇਅਰ ਦਾ ਕਹਿੰਦੇ ਬਾਈ ਸੁੱਖ ਕੈਨੇਡਾ ਦੇ ਵੱਲੋਂ।
ਦੋ ਸੌ ਦਿੱਤਾ ਜਾਣਾ। ਆਹ ਬਾਲ ਤੇ ਛੱਕਾ ਉਹਦਾ, ਪਰ ਅਗਲੇ ਪਾਸੇ ਕਹਿੰਦੇ ਲੱਗਦਾ ਜ਼ੋਰ। ਆਹ ਟਰਾਈ ਕਹਿੰਦੇ ਕੀਤੀ ਆ, ਪਰ ਜਿਹੜੇ ਸਕੋਰ ਦੇ ਪਾਸੇ ਕਹਿੰਦੇ ਖਿਡਾਰੀ ਕਹਿੰਦੇ ਚਾਰ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ ਇਧਰੇ ਪਾਸੇ ਕਹਿੰਦੇ ਜੋੜਦਾ ਹੋਇਆ ਐਨ ਵੱਡੇ ਮੱਲਾਂ ਦੀ ਕਹਿੰਦੇ ਵੱਡੀ ਜਿਹੜੀ ਟੱਕਰਾਂ ਮੇਰੇ ਮਿੱਤਰੋ, ਔਰ ਟੀਮਾਂ ਕਹਿੰਦੇ ਟੌਪ ਦੀਆਂ ਖੇਡਦੀਆਂ ਨੇ ਕਿ ਦੇਣ ਵਾਲਾ ਦਾਤਾ ਨੇ ਕਿਸੇ ਤੇ ਨਹੀਂ ਸੜੀਦਾ, ਉਹਦੀਆਂ ਦਿੱਤੀਆਂ ਦਾ ਸ਼ੁਕਰਾਨਾ ਬਸ ਕਰੀਦਾ। ਸੁੱਖੀ ਲੋਕੋ ਬੰਦਾ ਵਾਧਾ ਨਹੀਂ ਅੱਗੇ, ਜਿਹੜਾ ਬੈਠਾ ਵਿੱਚੋਂ ਵਿੱਚ ਘੋਲੀ ਜਾਵੇ ਜ਼ਹਿਰ। ਛੱਡੀਏ ਨਾ ਦਿਲ ਮਿਲ ਜਾਂਦੀ ਆ ਤਰੱਕੀ, ਜੇ ਮਿਲ ਜੇ ਤਰੱਕੀ ਕਦੇ ਛੱਡੀ ਦੇ ਨਹੀਂ ਪੈਰ। ਲਾਓ ਟਰਾਈ ਕਦੇ ਕੀਤੀਆਂ ਨੌਵੀਆਂ ਦੇ Bawa Bikramjit Singh ਜੀ ਯੂਕੇ ਵਾਲੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਜਿਹਨੇ ਬਹੁਤ ਵੱਡੇ ਕਹਿੰਦੇ ਯੋਗਦਾਨ ਭੇਜੇ ਆ। ਲੈ ਵੀ ਅਗਲੇ ਪਾਸੇ ਕਹਿੰਦੇ ਲਗਾਤਾਰ ਕਹਿੰਦੇ ਹਰਸ਼ ਦੇ ਕਹਿੰਦੇ ਦੋ ਛੱਕੇ, ਰੁਪਈਆ ਕਹਿੰਦੇ ਦੋ ਸੌ ਦਿੱਤਾ ਜਾਣਾ। ਤੇਜਵਿੰਦਰ ਕੈਨੇਡਾ ਨਾਲ ਜਸਕਰਨ ਵਰਗੇ, ਸੋਨੂ ਵਰਗੇ ਭਰਾ ਨੇ ਸਾਡੇ ਤੇ ਵੱਡੇ ਮਾਨ ਕਹਿੰਦੇ ਮੇਰੇ ਵੀਰੋ ਕਰ ਰਹੇ ਨੇ ਸਾਡੇ ਭਰਾਵਾਂ ਦੇ। ਲਗਾਤਾਰ ਦੋ ਛੱਕੇ, ਰੁਪਈਆ ਕਹਿੰਦੇ ਮੇਰੇ ਮਿੱਤਰੋ ਦੋ ਸੌ ਦਿੱਤਾ ਜਾਣਾ। ਇਧਰ ਕਹਿੰਦੇ ਜੋਤ ਦੇ ਫਾਦਰ ਸਾਹਿਬ ਵੀ ਆਏ ਹੋਏ ਨੇ ਤੇ ਕੁਸ਼ਲ ਦੇ ਕਹਿੰਦੇ ਫਾਦਰ ਸਾਹਿਬ ਵੀ ਪੁੱਜੇ ਹੋਏ ਆ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਇਧਰ ਕਿੰਦਾ ਕੈਨੇਡਾ, ਬਲਵੀਰ ਕੈਨੇਡਾ ਸਪੈਸ਼ਲ ਚੱਲ ਕੇ ਆਏ ਨੇ। ਤਾਂ ਕਹਿੰਦੇ ਮੇਲੇ ਕਰਕੇ ਮੇਰੇ ਮਿੱਤਰੋ ਇੱਕ ਤਾੜੀ ਮਾਰ ਦੋ ਯਾਰਾ। ਆਓ ਸਾਹਮਣੇ ਕਹਿੰਦੇ ਸਵਾਦ ਹੀ ਕਰ ਦਿੰਦਾ। ਲੈ ਵੀ ਹਾਪੀ ਕਿਵੇਂ ਠੀਕ ਠਾਕ ਹੈ। ਔਰ ਅਗਲੇ ਪਾਸੇ ਕਹਿੰਦੇ ਕਮਾਲ ਹੁੰਦੀ ਹੈ। ਔਰ ਅਗਲੇ ਪਾਸੇ ਹਿੰਮਤਪੁਰੀਆ ਬਿੰਦੂ ਵੀ ਕਹਿੰਦੇ ਪੁੱਜਿਆ ਹੋਇਆ ਮੇਰੇ ਵੀਰੋ। ਅੱਜ ਪਹਿਚਾਨ ਨਹੀਂ ਆਉਂਦੀ ਮੁੰਡੇ ਦੀ। ਔਰ ਅਗਲੇ ਪਾਸੇ।